ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਪੰਜ ਤਰੀਕੇ ਨਾਲ neck ਜਿਹੜੇ ਹੈਗੇ ਨੇ ਉਹ cutting ਕਰਨਾ ਦੱਸਾਂਗੇ, ਜਿਹੜੇ ਕਿ Trending ਦੇ ਵਿੱਚ ਚੱਲਦੇ ਹੁੰਦੇ ਨੇ, ਠੀਕ ਹੈ। ਪਹਿਲਾਂ ਆਪਾਂ ਇੱਦਾਂ ਨਾ ਪੰਜ ਇੰਚ ਚੌੜੀ ਬੁਕਰਮ ਲੈ ਲੈਣੀ ਹੈ, ਠੀਕ ਹੈ। ਮੈਂ ਤੁਹਾਨੂੰ ਪੇਪਰ ਦੇ ਉੱਪਰ ਹੀ ਕੱਟ ਕਰਨਾ ਦੱਸੂੰਗੀ। ਪੰਜ ਇੰਚ ਚੌੜੀ ਮੈਂ ਬੁਕਰਮ ਲਈ ਹੈਗੀ, ਠੀਕ ਹੈ। ਤੇ ਇੱਦਾਂ ਆਪਾਂ ਨੇ ਅੱਠ ਇੰਚ ਜਿਹੜੀ ਹੈਗੀ ਆ ਇਹ ਲੰਬਾਈ ਦੇ ਵਿੱਚ ਲੈ ਲੈਣੀ ਆ, ਮਤਲਬ ਕਿ ਜਿੰਨਾ ਵੀ ਤੁਹਾਡਾ ਗਲਾ ਲੰਬਾ ਹੋਵੇ ਤੁਸੀਂ ਉਸ ਤੋਂ ਇੱਕ ਡੇਢ ਇੰਚ ਨੀਚੇ ਵਾਲੇ ਪਾਸੇ ਨੂੰ ਜ਼ਿਆਦਾ ਲੈ ਲੈਣੀ ਆ, ਠੀਕ ਹੈ। ਤੇ ਇੱਦਾਂ ਆਪਾਂ ਇਹ ਵਾਲੀ ਬੁਕਰਮ ਜਿਹੜੀ ਹੈਗੀ ਆ ਮਤਲਬ ਉਤਾਰ ਲਵਾਂਗੇ, ਠੀਕ ਹੈ, ਠੀਕ ਹੈ ਜੀ। ਤੇ ਇਹ ਮੈਂ ਤੁਹਾਨੂੰ ਪੇਪਰ ਤੇ ਹੀ ਕੱਟ ਕਰਨਾ ਦੱਸੂੰਗੀ। ਤੁਸੀਂ ਬਸ ਇੰਨੀ ਕੁ ਚੌੜੀ ਬੁਕਰਮ ਲੈ ਲੈਣੀ ਆ ਤੇ ਬੰਦ ਵਾਲੀ ਸਾਈਡ ਜਿਹੜੀ ਹੈਗੀ ਉਹ ਆਪਣੀ ਤਰਫ ਰੱਖਣੀ ਆ। ਇਹ ਫੋਲਡਿੰਗ ਦੇ ਵਿੱਚ ਲਈ ਆ ਮੈਂ, ਠੀਕ ਹੈ, ਮਤਲਬ ਖੋਲ ਕੇ ਦਸ ਇੰਚ ਚੌੜੀ ਹੋ ਜੂਗੀ। ਇੱਦਾਂ ਆਪਾਂ ਢਾਈ ਇੰਚ ਤੇ ਨਿਸ਼ਾਨ ਲਗਾਵਾਂਗੇ ਇੱਕ ਰਾਊਂਡ ਗਲਾ ਕੱਟ ਕਰਨ ਲਈ, ਠੀਕ ਹੈ। ਨਾਰਮਲ ਜਿਹੜਾ ਗਲਾ ਹੁੰਦਾ ਉਹ ਢਾਈ ਇੰਚ ਉਹਦੀ ਚੌੜਾਈ ਹੁੰਦੀ ਹੈ ਤੇ ਸੱਤ ਇੰਚ ਜਿਹੜਾ ਹੈਗਾ ਆਪਾਂ ਉਹ ਲੰਬਾਈ ਦੇ ਵਿੱਚ ਰੱਖ ਲਵਾਂਗੇ। ਤੁਸੀਂ ਅੱਧਾ ਇੰਚ ਜ਼ਿਆਦਾ ਵੀ ਲੈ ਸਕਦੇ ਹੋ ਜੇ ਤੁਸੀਂ ਸਾਢੇ ਸੱਤ ਰੱਖਣਾ ਹੋਵੇ, ਠੀਕ ਹੈ ਜੀ, ਘੱਟ ਵੱਧ ਤੁਸੀਂ ਕਰ ਸਕਦੇ ਹੋ। ਤੇ ਇੱਦਾਂ ਆਪਾਂ ਤਿੰਨ ਇੰਚ ਚੌੜਾਈ ਦੇ ਵਿੱਚ ਲਵਾਂਗੇ ਨੀਚੇ ਵਾਲੀ ਸਾਈਡ ਤੋਂ, ਉੱਪਰੋਂ ਆਪਾਂ ਢਾਈ ਲਿਆ ਤੇ ਨੀਚੋਂ ਆਪਾਂ ਤਿੰਨ ਲੈ ਲਿਆ ਤੇ ਆਪਾਂ ਇੱਦਾਂ ਨਿਸ਼ਾਨਾਂ ਨੂੰ ਮਿਲਾ ਦੇਵਾਂਗੇ, ਠੀਕ ਹੈ। ਤੇ ਫਿਰ ਆਪਾਂ ਇਹਦੀ ਅੱਧੇ ਇੰਚ ਤੇ ਇੱਦਾਂ ਕਰਕੇ ਗੁਲਾਈ ਪਾਵਾਂਗੇ, ਠੀਕ ਹੈ। ਤੇ ਅੱਧਾ ਕੁ ਇੰਚ ਮੈਂ ਰੱਖਿਆ ਇਹਦਾ ਤੇ ਇੱਦਾਂ ਕਰਕੇ ਆਪਾਂ ਇਹਦੀ ਗੁਲਾਈ ਪਾ ਦੇਣੀ ਆ। ਦੇਖੋ ਜਦੋਂ ਆਪਾਂ ਇੱਦਾਂ ਡੂੰਘਾਈ ਦੇ ਵਿੱਚ ਇਹਦੀ ਗੁਲਾਈ ਪਾਉਂਦੇ ਆ ਨਾ, ਫਿਰ ਕੀ ਹੁੰਦਾ, ਸਾਡਾ ਗਲਾ ਫੈਲਦਾ ਨਹੀਂ ਹੁੰਦਾ, ਤਾਂ ਹੀ ਮੈਂ ਅੱਧਾ ਇੰਚ ਨੀਚੇ ਤੋਂ ਜ਼ਿਆਦਾ ਰੱਖਿਆ ਸੀ, ਠੀਕ ਹੈ ਜੀ। ਜੇ ਆਪਾਂ ਢਾਈ ਹੀ ਰੱਖ ਦਿੰਦੇ ਨਾ, ਫਿਰ ਜਿਹੜਾ ਗਲਾ ਹੈਗਾ ਉਹ ਸਾਈਡ ਜਿਹੇ ਨੂੰ ਫੈਲਣ ਲੱਗ ਜਾਂਦਾ ਹੁੰਦਾ। ਹੁਣ ਇਹ ਅੰਦਰ ਜਿਹਨੂੰ ਇਹਦੀ ਗੁਲਾਈ ਹੋ ਗਈ, ਇਸ ਲਈ ਇਹ ਫੈਲੂਗਾ ਨਹੀਂ, ਠੀਕ ਹੈ। ਤੇ ਇੱਕ ਇੱਕ ਇੰਚ ਜਿਹੜਾ ਹੈਗਾ ਆਪਾਂ ਇਹਦੀ ਚੌੜਾਈ ਰੱਖ ਲੈਣੀ ਆ, ਤੁਸੀਂ ਪੌਣਾ ਇੰਚ ਵੀ ਰੱਖ ਸਕਦੇ ਹੋ। ਤੇ ਇੱਦਾਂ ਮਾਰਜਨ ਆਪਾਂ ਇੱਕ ਇੱਕ ਇੰਚ ਲੈ ਲਿਆ ਤੇ ਇੱਥੋਂ ਆਪਾਂ ਇਹਦੀ ਹੁਣ cutting ਕਰ ਲੈਣੀ ਆ, ਠੀਕ ਹੈ ਜੀ। ਉੱਪਰੋਂ ਤੁਸੀਂ ਆਪਣੇ ਹਿਸਾਬ ਨਾਲ ਸਵਾ ਦੋ ਵੀ ਰੱਖ ਸਕਦੇ ਹੁੰਦੇ ਹੋ, ਠੀਕ ਹੈ। ਫਿਰ ਨੀਚੋਂ ਜਿਹੜਾ ਹੈਗਾ ਪੌਣੇ ਕੁ ਤਿੰਨ ਰੱਖ ਲਓ। ਤੇ ਜੇ ਆਪਾਂ ਘੱਟ ਵੱਧ ਕਰਨਾ ਹੋਵੇ ਤੇ ਆਪਾਂ ਇੱਦਾਂ ਉੱਪਰੋਂ ਅੱਧਾ ਇੰਚ ਕੱਟ ਵੀ ਸਕਦੇ ਹੁੰਦੇ ਹਾਂ, ਠੀਕ ਹੈ। ਤੇ ਦੇਖੋ ਇਹ ਇਹਦੀ ਸ਼ੇਪ ਜਿਹੜੀ ਹੈਗੀ ਆ ਇੱਦਾਂ ਆ ਜੂਗੀ। ਇਹ ਜਿਹੜਾ ਹੈਗਾ ਐਕਸਲ ਸਾਈਜ਼ ਦਾ ਗਲਾ, ਤੁਸੀਂ ਜੇ ਇਹਨੂੰ ਐਲ ਸਾਈਜ਼ ਦਾ ਬਣਾਉਣਾ ਹੋਵੇ ਤਾਂ ਤੁਸੀਂ ਇੱਦਾਂ ਇਕੱਠਾ ਕਰਕੇ ਇਹਨੂੰ ਇਹਦੇ ਉੱਪਰ ਸਿਲਾਈ ਲਗਾ ਦਿਓ ਤੇ ਇਹ ਐਲ ਸਾਈਜ਼ ਔਰ ਮੀਡੀਅਮ ਸਾਈਜ਼ ਦੇ ਵਿੱਚ ਤੁਹਾਨੂੰ ਬਣ ਜੂਗਾ, ਠੀਕ ਹੈ ਜੀ। ਮੈਂ ਐਕਸਲ ਸਾਈਜ਼ ਦੇ ਹਿਸਾਬ ਨਾਲ ਇਸ ਕਰਕੇ ਦੱਸ ਰਹੀ ਹਾਂ ਤਾਂ ਕਿ ਜਿਹੜੇ ਵੱਡੇ ਗਲੇ ਪਾਉਂਦੀਆਂ ਨੇ ਭੈਣਾਂ ਉਹਨਾਂ ਨੂੰ ਵੀ ਪਤਾ ਲੱਗ ਜਾਵੇ ਵੀ ਆਪਾਂ ਗਲੇ ਦੀ cutting ਜਿਹੜੀ ਹੈਗੀ ਆ ਕਿਵੇਂ ਕਰਨੀ ਹੈ, ਠੀਕ ਹੈ। ਤੁਸੀਂ ਬਸ ਆਪਣੇ ਹਿਸਾਬ ਨਾਲ ਜਿਹੜਾ ਹੈਗਾ ਉਹ ਥੋੜ੍ਹਾ ਜਿਹਾ ਫਰਕ ਪਾ ਸਕਦੇ ਹੁੰਦੇ ਹੋ, ਠੀਕ ਹੈ। ਤੇ ਹੁਣ ਆਪਾਂ ਦੂਸਰੀ ਤਰ੍ਹਾਂ ਦਾ ਗਲਾ ਕੱਟ ਕਰਨਾ ਦੱਸਾਂਗੇ ਤੁਹਾਨੂੰ। ਇਹ ਹੈਗਾ ਜੀ ਸਵੀਟ ਹਾਰਟ ਸ਼ੇਪ, ਠੀਕ ਹੈ। ਉੱਪਰੋਂ ਆਪਾਂ ਢਾਈ ਇੰਚ ਲਿਆ ਤੇ ਆਪਾਂ ਲੰਬਾਈ ਦੇ ਵਿੱਚ ਲਿਆ ਸੱਤ ਇੰਚ ਗਲਾ, ਕਿਉਂਕਿ ਨਾਰਮਲ ਜਿਹੜਾ ਗਲਾ ਹੁੰਦਾ ਉਹ ਸਾਢੇ ਛੇ ਸੱਤ ਇੰਚ ਹੀ ਹੁੰਦਾ, ਠੀਕ ਹੈ। ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਵੀ ਆਪਾਂ ਇੱਦਾਂ ਬਾਕਸ ਜਿਹਾ ਬਣਾ ਕੇ ਜਿਹੜੀ ਹੈਗੀ ਆ ਬੁਕਰਮ ਉਤਾਰ ਲੈਣੀ ਆ, ਠੀਕ ਹੈ। ਤੇ ਆਪਾਂ ਢਾਈ ਇੰਚ ਤੇ ਉੱਪਰੋਂ ਨਿਸ਼ਾਨ ਲਗਾਇਆ ਤੇ ਆਪਾਂ ਹੁਣ ਇੱਕ ਨਿਸ਼ਾਨ ਜਿਹੜਾ ਹੈਗਾ ਉਹ ਆਪਾਂ ਚਾਰ ਇੰਚ ਤੇ ਲਗਾਵਾਂਗੇ ਹਾਫ ਕਰਕੇ, ਠੀਕ ਹੈ ਜੀ। ਜਦੋਂ ਆਪਾਂ ਸਵੀਟ ਹਾਰਟ ਗਲਾ ਕੱਟਣਾ, ਆਪਾਂ ਇਹਦਾ ਹਾਫ ਕਰ ਲਿਆ ਚਾਰ ਇੰਚ ਤੇ, ਠੀਕ ਆ। ਉੱਦਾਂ ਸਾਢੇ ਤਿੰਨ ਤੇ ਹੋਣਾ ਸੀ ਨਾ, ਪਰ ਆਪਾਂ ਚਾਰ ਤੇ ਰੱਖਿਆ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿਉਂ, ਠੀਕ ਹੈ।
ਹੁਣ ਦੇਖੋ, ਜਦੋਂ ਆਪਾਂ ਇੱਦਾਂ ਤਿਕੋਣਾ ਕਰਾਂਗੇ ਨਾ, ਫਿਰ ਇਹ ਚਾਰ ਹੀ ਹੋ ਜਾਊਗਾ, ਠੀਕ ਹੈ। ਇਹ ਉੱਪਰੋਂ ਆਪਾਂ ਚਾਰ ਇੱਦਾਂ ਚਾਰ ਰੱਖਿਆ, ਜਦੋਂ ਆਪਾਂ ਨੀਚੇ ਤੋਂ ਤਿਕੋਣਾ ਕਰਾਂਗੇ ਨਾ ਇਹ ਇੱਦਾਂ ਕਰਕੇ, ਫਿਰ ਇਹ ਚਾਰ ਹੀ ਹੋ ਜਾਊਗਾ। ਉੱਦਾਂ ਇਹਦਾ ਸਾਢੇ ਤਿੰਨ ਤੇ ਹਾਫ ਹੋਣਾ ਸੀ, ਮੈਂ ਚਾਰ ਤੇ ਹੀ ਇਹਦਾ ਹਾਫ ਕੀਤਾ ਸੀ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਇੱਦਾਂ ਕਰਕੇ ਮਿਲਾ ਦੇਣਾ ਤੇ ਇੱਕ ਇੱਕ ਇੰਚ ਆਪਾਂ ਸਾਈਡ ਤੇ ਮਾਰਜਨ ਰੱਖ ਲੈਣਾ, ਠੀਕ ਹੈ। ਉਹ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੁੰਦੇ ਹੋ, ਠੀਕ ਹੈ। ਤੇ ਇੱਦਾਂ ਆਪਾਂ ਨੀਚੇ ਵਾਲੀ ਸਾਈਡ ਤੋਂ ਇਹਨੂੰ ਥੋੜ੍ਹਾ ਜਿਹਾ ਚੌਰਸ ਕਰ ਦੇਣਾ ਤੇ ਇੱਦਾਂ ਆਪਾਂ ਅੰਦਰ ਵਾਲੇ ਮਾਰਜਨ ਤੋਂ ਇਹਦੀ ਕਟਿੰਗ ਕਰ ਲੈਣੀ ਆ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਤੁਸੀਂ ਕਿਸੇ ਵੀ ਸਾਈਜ਼ ਦਾ ਜਿਹੜਾ ਗਲਾ ਹੈਗਾ ਉਹ ਕਟਿੰਗ ਕਰ ਸਕਦੇ ਹੋ, ਠੀਕ ਹੈ। ਥੋੜ੍ਹਾ ਬਹੁਤਾ ਵੱਧ ਘੱਟ ਤੁਸੀਂ ਆਪਣੀ ਮਰਜ਼ੀ ਨਾਲ ਕਰ ਸਕਦੇ ਹੋ। ਤੇ ਤੁਸੀਂ ਇਹਦੀ ਸ਼ੇਪ ਦੇਖ ਸਕਦੇ ਹੋ, ਇਹਦੀ ਸ਼ੇਪ ਜਿਹੜੀ ਹੈਗੀ ਆ ਉਹ ਐਕਸਲ ਸਾਈਜ਼ ਦੇ ਵਿੱਚ ਇੱਦਾਂ ਦੀ ਆ ਜਾਊਗੀ, ਠੀਕ ਹੈ। ਤੇ ਜੇ ਤੁਸੀਂ ਇਹਨੂੰ ਘੱਟ ਵੱਧ ਕਰਨਾ ਹੋਵੇ ਤੇ ਬਸ ਉਹੀ ਨੀਚੇ ਤੋਂ ਤੁਸੀਂ ਜਿਹੜਾ ਹੈਗਾ ਇੱਦਾਂ ਫੋਲਡ ਕਰ ਦੇਣਾ ਹੁੰਦਾ ਇਹਨੂੰ, ਇਹਦੇ ਉੱਪਰ ਸਿਲਾਈ ਲਗਾ ਕੇ ਇਹਨੂੰ ਘੱਟ ਵੱਧ ਕਰ ਸਕਦੇ ਹੁੰਦੇ ਹੋ, ਠੀਕ ਹੈ। ਜੇ ਤੁਹਾਡੇ ਤੋਂ ਗਲਾ ਜਿਹੜਾ ਹੈਗਾ ਘੱਟ ਵੱਧ ਵੀ ਕੱਟਿਆ ਜਾਵੇ ਤਾਂ ਇਹ ਤਰੀਕਾ ਹੁੰਦਾ ਗਲੇ ਨੂੰ ਛੋਟਾ ਕਰਨ ਦਾ, ਠੀਕ ਹੈ ਜੀ।
ਮੈਂ ਦੋ ਤਰੀਕੇ ਨਾਲ ਤੁਹਾਨੂੰ ਤਾਂ ਦੱਸ ਰਹੀ ਹਾਂ ਕਿਉਂਕਿ ਜਿਹੜੀਆਂ ਭੈਣਾਂ ਵੱਡਾ ਪਹਿਨਣਾ ਪਸੰਦ ਕਰਦੀਆਂ ਨੇ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ, ਠੀਕ ਹੈ ਜੀ।
ਬਸ ਇੱਦਾਂ ਫੜ ਕੇ ਇਹਨੂੰ ਇਹਦੇ ਉੱਪਰ ਸਿਲਾਈ ਲਗਾ ਲਓ, ਠੀਕ ਹੈ। ਤੇ ਹੁਣ ਆਪਾਂ ਤੀਸਰੀ ਤਰੀਕੇ ਦਾ ਗਲਾ ਜਿਹੜਾ ਹੈਗਾ ਕਟਿੰਗ ਕਰਨਾ ਤੁਹਾਨੂੰ ਦੱਸਾਂਗੇ। ਇਹਦੇ ਵਿੱਚ ਵੀ ਆਪਾਂ ਜਿਹੜਾ ਹੈਗਾ ਢਾਈ ਇੰਚ ਉੱਪਰੋਂ ਲੈ ਲੈਣਾ, ਠੀਕ ਹੈ। ਇਹ ਜਿਹੜਾ ਪਾਨ ਦੀ ਸ਼ੇਪ ਦਾ ਗਲਾ ਹੁੰਦਾ, ਆਪਾਂ ਤੁਹਾਨੂੰ ਉਹ ਕੱਟ ਕਰਨਾ ਦੱਸਾਂਗੇ। ਤੇ ਨੀਚੇ ਤੋਂ ਜਿਹੜਾ ਹੈਗਾ ਆਪਾਂ ਸੱਤ ਇੰਚ ਲੈ ਲੈਣਾ, ਠੀਕ ਹੈ। ਇੱਦਾਂ ਸੱਤ ਇੰਚ ਤੇ ਇਹਨੂੰ ਸਿੱਧਾ ਕਰ ਲੈਣਾ ਨਿਸ਼ਾਨ ਨੂੰ, ਠੀਕ ਹੈ। ਉੱਪਰੋਂ ਆਪਾਂ ਢਾਈ ਲਿਆ ਤੇ ਇਸ ਤਰੀਕੇ ਨਾਲ ਆਪਾਂ ਜਿਹੜਾ ਹੈਗਾ ਉਹ ਸਾਢੇ ਚਾਰ ਤੇ ਇੱਕ ਨਿਸ਼ਾਨ ਲਗਾ ਦੇਣਾ। ਪਹਿਲਾਂ ਆਪਾਂ ਚਾਰ ਤੇ ਹਾਫ ਕੀਤਾ ਸੀ, ਹੁਣ ਆਪਾਂ ਸਾਢੇ ਚਾਰ ਤੇ ਹਾਫ ਰੱਖਣਾ, ਠੀਕ ਹੈ ਜੀ। ਤੇ ਇੱਧਰੋਂ ਆਪਾਂ ਤਿੰਨ ਇੰਚ ਲੈ ਲੈਣਾ, ਉੱਪਰੋਂ ਆਪਾਂ ਢਾਈ ਲਿਆ ਤੇ ਨੀਚੋਂ ਆਪਾਂ ਸੈਂਟਰ ਦੇ ਵਿੱਚੋਂ ਤਿੰਨ ਲਿਆ ਤੇ ਆਪਾਂ ਢਾਈ ਵਾਲੇ ਨਿਸ਼ਾਨ ਨੂੰ ਤਿੰਨ ਵਾਲੇ ਨਿਸ਼ਾਨ ਨਾਲ ਮਿਲਾ ਦੇਵਾਂਗੇ, ਠੀਕ ਹੈ। ਬਸ ਇੰਨੀ ਕੁ ਬੁਕਰਮ ਜਿਹੜੀ ਹੈਗੀ ਆਪਾਂ ਉਤਾਰ ਲੈਣੀ ਹੁੰਦੀ ਆ ਤੇ ਇੱਦਾਂ ਆਪਾਂ ਇਹਦੀ ਗੁਲਾਈ ਪਾਉਂਦੇ ਹੋਏ ਆਵਾਂਗੇ, ਠੀਕ ਹੈ। ਤੇ ਇੱਦਾਂ ਢਾਈ ਵਾਲੇ ਨਿਸ਼ਾਨ ਨੂੰ ਆਪਾਂ ਸੈਂਟਰ ਵਾਲੇ ਤਿੰਨ ਵਾਲੇ ਨਿਸ਼ਾਨ ਨਾਲ ਮਿਲਾ ਦੇਣਾ ਤੇ ਇੱਥੋਂ ਹੀ ਆਪਾਂ ਜਿਹੜੀ ਹੈਗੀ ਆ ਇਹਦੀ ਇੱਦਾਂ ਗੁਲਾਈ ਪਾਉਂਦੇ ਜਾਣਾ, ਠੀਕ ਹੈ ਜੀ, ਪਾਨ ਦੀ ਸ਼ੇਪ ਦੇ ਵਿੱਚ, ਠੀਕ ਹੈ। ਇਹ ਅੱਧਾ ਇੰਚ ਜਿਹੜਾ ਹੈਗਾ ਉਹ ਨੀਚੇ ਚਲਾ ਜਾਊਗਾ ਗਲਾ ਤੇ ਉਹੀ ਆਪਾਂ ਉੱਪਰੋਂ ਅੱਧਾ ਇੰਚ ਜਿਹੜਾ ਹੈਗਾ ਉਹ ਕੱਟ ਕਰ ਦੇਵਾਂਗੇ, ਠੀਕ ਹੈ। ਫਿਰ ਆਪਣਾ ਸੱਤ ਹੀ ਰਹਿ ਜਾਊਗਾ ਗਲਾ। ਬਸ ਇਹਦੀ ਸ਼ੇਪ ਜੀ ਜਿਹੜੀ ਹੈਗੀ ਆ ਉਹ ਨੀਚੇ ਨੂੰ ਥੋੜ੍ਹੀ ਜਿਹੀ ਕਰਕੇ ਫਿਰ ਵਧੀਆ ਆ ਜਾਂਦੀ ਹੁੰਦੀ ਹੈ, ਠੀਕ ਹੈ। ਫਿਰ ਆਪਾਂ ਅੱਧਾ ਇੰਚ ਉੱਪਰੋਂ ਕੱਟ ਕਰ ਦੇਵਾਂਗੇ ਜੇ ਆਪਾਂ ਨੂੰ ਵੱਡਾ ਲੱਗਿਆ ਗਲਾ, ਠੀਕ ਹੈ ਜੀ। ਤੇ ਇੱਦਾਂ ਆਪਾਂ ਇੱਕ ਇੱਕ ਇੰਚ ਦਾ ਮਾਰਜਨ ਰੱਖ ਕੇ ਜਿਹੜਾ ਹੈਗਾ ਉਹ ਗਲੇ ਦੀ ਕਟਿੰਗ ਕਰ ਲੈਣੀ ਆ, ਠੀਕ ਹੈ। ਜਿਹੜਾ ਆਪਾਂ ਆਹ ਗੁਲਾਈ ਦੇ ਵਿੱਚ ਨੀਚੇ ਨਿਸ਼ਾਨ ਪਾਇਆ ਉਸੇ ਤੋਂ ਹੀ ਆਪਾਂ ਇਹਦੀ ਪਾਨ ਦੀ ਸ਼ੇਪ ਵਾਂਗੂ ਕਟਿੰਗ ਜਿਹੜੀ ਹੈਗੀ ਆ ਉਹ ਕਰ ਲੈਣੀ ਆ, ਠੀਕ ਹੈ। ਜੇ ਆਪਣੇ ਤੋਂ ਘੱਟ ਵੱਧ ਵੀ ਹੋ ਜਾਵੇ ਗਲਾ ਤਾਂ ਆਪਾਂ ਜਿਹੜਾ ਹੈਗਾ ਉੱਪਰੋਂ ਕੱਟ ਵੀ ਕਰ ਸਕਦੇ ਹੁੰਦੇ ਹਾਂ ਗਲੇ ਨੂੰ। ਤੇ ਇਸ ਤਰੀਕੇ ਨਾਲ ਆਪਾਂ ਇੱਕ ਇੱਕ ਇੰਚ ਦਾ ਮਾਰਜਨ ਛੱਡਦੇ ਹੋਏ ਇਹਦੀ ਕਟਿੰਗ ਕਰ ਲੈਣੀ ਆ।
ਠੀਕ ਹੈ, ਇਹਦੀ ਸ਼ੇਪ ਜਿਹੜੀ ਹੈਗੀ ਆ ਉਹ ਬਹੁਤ ਸੋਹਣੀ ਆਉਂਦੀ ਹੁੰਦੀ ਹੈ ਤੇ ਜ਼ਿਆਦਾਤਰ ਜਿਹੜੇ ਗਲੇ ਹੈਗੇ ਨੇ ਇਹੀ ਚੱਲਦੇ ਹੁੰਦੇ ਨੇ। ਚਾਰ ਪੰਜ ਤਰ੍ਹਾਂ ਦੇ ਗਲੇ ਜਿਹੜੇ ਹੈਗੇ ਨੇ ਉਹ ਜ਼ਿਆਦਾਤਰ ਚੱਲਦੇ ਹੁੰਦੇ ਨੇ, ਠੀਕ ਹੈ ਜੀ। ਤੇ ਹੁਣ ਦੇਖੋ, ਇਹ ਜਿਹੜਾ ਗਲਾ ਹੈਗਾ ਇੱਦਾਂ ਸ਼ੇਪ ਦੇ ਵਿੱਚ ਆ ਜਾਊਗਾ ਤੇ ਜੇ ਤੁਸੀਂ ਇਹਨੂੰ ਵੱਡਾ ਛੋਟਾ ਕਰਨਾ ਹੋਵੇ ਤਾਂ ਇੱਥੋਂ ਸੈਂਟਰ ਤੋਂ ਤੁਸੀਂ ਜਿਹੜਾ ਹੈਗਾ ਫੜ ਕੇ ਇਹਨੂੰ ਵੱਡਾ ਛੋਟਾ ਜਿਹੜਾ ਹੈਗਾ ਉਹ ਕਰ ਸਕਦੇ ਹੁੰਦੇ ਹੋ, ਠੀਕ ਹੈ ਜੀ। ਤੁਸੀਂ ਇਹਨੂੰ ਮੀਡੀਅਮ ਸਾਈਜ਼ ਵੀ ਬਣਾ ਸਕਦੇ ਹੋ, ਐਲ ਸਾਈਜ਼ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਇੱਦਾਂ ਇਹ ਜਿਹੜਾ ਗਲਾ ਹੈਗਾ ਉਹ ਬਹੁਤ ਹੀ ਸੋਹਣੇ ਤਰੀਕੇ ਨਾਲ ਬਿਨਾਂ ਸ਼ੇਪ ਖਰਾਬ ਹੋਏ ਛੋਟਾ ਹੋ ਜਾਂਦਾ ਹੁੰਦਾ, ਠੀਕ ਹੈ। ਤੁਸੀਂ ਕਿਸੇ ਵੀ ਗਲੇ ਨੂੰ ਛੋਟਾ ਕਰ ਸਕਦੇ ਹੋ ਬਿਨਾਂ ਸ਼ੇਪ ਖਰਾਬ ਕੀਤੇ, ਠੀਕ ਹੈ। ਹੁਣ ਦੇਖੋ, ਜਦੋਂ ਆਪਾਂ ਇਹਦੀ ਕਟਿੰਗ ਕਰ ਰਹੇ ਸੀ ਤਾਂ ਇਹ ਅੱਧਾ ਇੰਚ ਜਿਹੜਾ ਗਲਾ ਹੈਗਾ ਉਹ ਨੀਚੇ ਵਾਲੀ ਸਾਈਡ ਨੂੰ ਚਲਾ ਗਿਆ ਸੀ, ਕਿਉਂਕਿ ਆਪਾਂ ਇਹਦੀ ਸ਼ੇਪ ਬਣਾਈ ਸੀ ਪੱਤੇ ਦੀ ਸ਼ੇਪ ਦੇ ਵਿੱਚ। ਹੁਣ ਆਪਾਂ ਬਸ ਅੱਧਾ ਇੰਚ ਜਿਹੜਾ ਹੈਗਾ ਉੱਪਰੋਂ ਕੱਟ ਕਰ ਦੇਵਾਂਗੇ। ਹੁਣ ਆਪਣਾ ਗਲਾ ਜਿਹੜਾ ਹੈਗਾ ਉਹ ਸੱਤ ਇੰਚ ਹੀ ਰਹਿ ਜਾਊਗਾ, ਠੀਕ ਹੈ। ਤੇ ਇੱਦਾਂ ਤੁਸੀਂ ਘੱਟ ਵੱਧ ਕਰ ਸਕਦੇ ਹੁੰਦੇ ਹੋ ਗਲਾ। ਤੇ ਹੁਣ ਇਹ ਜਿਹੜਾ ਗਲਾ ਹੈਗਾ ਵੀ ਸ਼ੇਪ ਨੈਕ ਕੱਟਾਂਗੇ ਆਪਾਂ, ਇਹਦੇ ਵਿੱਚ ਮੈਂ ਉੱਪਰੋਂ ਤਿੰਨ ਇੰਚ ਬਰੋਡ ਲਿਆ ਇਹ, ਠੀਕ ਹੈ। ਨਹੀਂ ਤਾਂ ਫਿਰ ਜ਼ਿਆਦਾ ਹੀ ਛੋਟਾ ਜਿਹਾ ਹੋ ਜਾਂਦਾ ਹੁੰਦਾ ਵੀ ਨੈਕ। ਮੈਂ ਉੱਪਰੋਂ ਤਿੰਨ ਇੰਚ ਲਿਆ ਤੇ ਇੱਦਾਂ ਤੁਸੀਂ ਜੇ ਲੈਣਾ ਤਾਂ ਸੱਤ ਇੰਚ ਕਦੇ ਵੀ ਨਹੀਂ ਲੈਣਾ ਹੈਗਾ। ਜੇ ਤੁਸੀਂ ਸੱਤ ਇੰਚ ਕਟਿੰਗ ਕਰਨਾ, ਤੁਸੀਂ ਟੇਢਾ ਕਰਕੇ ਹੀ ਨਾਪਣਾ, ਕਿਉਂਕਿ ਇਹ ਵੱਧ ਜਾਂਦਾ ਹੁੰਦਾ। ਹੁਣ ਦੇਖੋ, ਜਿਵੇਂ ਮੈਂ ਸੱਤ ਇੰਚ ਤੇ ਨਿਸ਼ਾਨ ਲਗਾ ਲਿਆ ਹੈ ਨਾ ਇੱਕ, ਤਾਂ ਦੇਖੋ ਜਦੋਂ ਆਪਾਂ ਇਹਨੂੰ ਟੇਢਾ ਕਰਾਂਗੇ ਨਾ ਤਾਂ ਇਹ ਅੱਧਾ ਇੰਚ ਵੱਧ ਜੂਗਾ, ਠੀਕ ਹੈ ਜੀ। ਇਸੇ ਲਈ ਆਪਾਂ ਇਹਨੂੰ ਸੈਂਟਰ ਚੋਂ ਕਦੇ ਵੀ ਨਹੀਂ ਨਾਪਣਾ, ਆਪਾਂ ਇੱਦਾਂ ਤਿਕੋਨਾ ਕਰਕੇ ਪਹਿਲਾਂ ਹੀ ਜਿੰਨਾ ਆਪਾਂ ਰੱਖਣਾ ਉਨਾ ਹੀ ਰੱਖੋ, ਠੀਕ ਹੈ। ਹੁਣ ਆਪਾਂ ਸੱਤ ਇੰਚ ਤੇ ਟੇਢਾ ਕਰਕੇ ਨਿਸ਼ਾਨ ਲਗਾਵਾਂਗੇ। ਜੇ ਆਪਾਂ ਇਹਨੂੰ ਸਿੱਧਾ ਕਰਕੇ ਨਾਪਦੇ ਤਾਂ ਉਹ ਸਾਢੇ ਸੱਤ ਹੋ ਜਾਣਾ ਸੀ ਫਿਰ, ਠੀਕ ਹੈ। ਇੱਦਾਂ ਆਪਾਂ ਇਹਨੂੰ ਸੱਤ ਇੰਚ ਤੇ ਸਿੱਧਾ ਕਰ ਲਵਾਂਗੇ, ਠੀਕ ਹੈ। ਵੀ ਜਿਹੜਾ ਨੈਕ ਹੁੰਦਾ ਉਹ ਅੱਧਾ ਇੰਚ ਵੱਧ ਜਾਂਦਾ ਹੁੰਦਾ ਜੇ ਆਪਾਂ ਉਹਨੂੰ ਸਿੱਧਾ ਕਰਕੇ ਪਹਿਲਾਂ ਨਾਪ ਲਈਏ, ਆਪਾਂ ਇਸੇ ਲਈ ਉਹਨੂੰ ਟੇਢਾ ਕਰਕੇ ਹੀ ਨਾਪੋ। ਦੇਖੋ, ਮੈਂ ਵੀ ਸ਼ੇਪ ਨੈਕ ਜਿਹੜਾ ਹੁੰਦਾ ਉਹਦੀ ਥੋੜ੍ਹੀ ਜਿਹੀ ਗੁਲਾਈ ਪਾ ਦਿੰਦੀ ਹੁੰਦੀ ਹਾਂ ਸੈਂਟਰ ਦੇ ਵਿੱਚੋਂ। ਮੈਨੂੰ ਜਿਹੜਾ ਹੈਗਾ ਇਹ ਇਸ ਤਰੀਕੇ ਨਾਲ ਹੀ ਵਧੀਆ ਲੱਗਦਾ ਹੁੰਦਾ ਤੇ ਇਹ ਵਧੀਆ ਤਰੀਕੇ ਨਾਲ ਬੈਠ ਜਾਂਦਾ ਹੁੰਦਾ ਗਲਾ ਜੇ ਆਪਾਂ ਥੋੜ੍ਹੀ ਜਿਹੀ ਗੁਲਾਈ ਪਾ ਦਈਏ, ਠੀਕ ਹੈ। ਨਹੀਂ ਤਾਂ ਫਿਰ ਮੈਨੂੰ ਥੋੜ੍ਹਾ ਜਿਹਾ ਖੜ੍ਹਾ ਖੜ੍ਹਾ ਜਿਹਾ ਲੱਗਦਾ ਹੁੰਦਾ ਤੇ ਮੈਂ ਇੱਦਾਂ ਕਰਕੇ ਇਹਦੀ ਸੈਂਟਰ ਦੇ ਵਿੱਚੋਂ ਥੋੜ੍ਹੀ ਜਿਹੀ ਗੁਲਾਈ ਪਾ ਦਿੰਦੀ ਹੁੰਦੀ ਹਾਂ ਤੇ ਆਪਾਂ ਮਾਰਜਨ ਜਿਹੜਾ ਹੈਗਾ ਉਹ ਇੱਕ ਇੱਕ ਇੰਚ ਲੈ ਲੈਣਾ ਸਾਈਡ ਤੇ, ਠੀਕ ਹੈ। ਹੁਣ ਜਿਹੜਾ ਆਪਾਂ ਅੰਦਰ ਵਾਲੇ ਪਾਸੇ ਥੋੜ੍ਹੀ ਜਿਹੀ ਗੁਲਾਈ ਪਾ ਕੇ ਨਿਸ਼ਾਨ ਲਗਾਇਆ, ਉਸੇ ਤੋਂ ਹੀ ਇਹਦੀ ਕਟਿੰਗ ਕਰਾਂਗੇ। ਇਸ ਤਰੀਕੇ ਨਾਲ ਵੀ ਸ਼ੇਪ ਆਪਾਂ ਜੇ ਕੱਟਾਂਗੇ ਨਾ, ਵਧੀਆ ਤਰੀਕੇ ਨਾਲ ਬੈਠ ਜਾਂਦਾ ਹੁੰਦਾ ਗਲਾ। ਬਾਕੀ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਸਿੱਧੇ ਤਰੀਕੇ ਨਾਲ ਵੀ ਕੱਟ ਕਰਨਾ ਹੋਵੇ ਤਾਂ ਤੁਸੀਂ ਕਰ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਨਿਸ਼ਾਨ ਲਗਾਉਣਾ ਦੱਸਿਆ ਸੀ, ਠੀਕ ਹੈ ਜੀ। ਤੁਸੀਂ ਸਿੱਧੇ ਤਰੀਕੇ ਨਾਲ ਵੀ ਕੱਟ ਕਰ ਸਕਦੇ ਹੋ ਤੇ ਥੋੜ੍ਹੀ ਜਿਹੀ ਗੁਲਾਈ ਵੀ ਪਾ ਸਕਦੇ ਹੋ। ਤੇ ਜਿਹੜਾ ਇਹ ਵੀ ਨੈਕ ਹੈਗਾ, ਦੇਖੋ ਇਹ ਇੱਦਾਂ ਬਣ ਕੇ ਰੈਡੀ ਹੋ ਜਾਊਗਾ। ਵੀ ਸ਼ੇਪ ਜਿਹੜਾ ਨੈਕ ਹੈਗਾ ਉਹ ਕੁੜਤਿਆਂ ਵਗੈਰਾ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੁੰਦਾ ਤੇ ਇਹ Trending ਦੇ ਵਿੱਚ ਵੀ ਚੱਲ ਰਿਹਾ ਗਲਾ। ਇਹਦੀ ਸ਼ੇਪ ਕੁਛ ਇੱਦਾਂ ਦੀ ਆ ਜਾਊਗੀ, ਠੀਕ ਹੈ ਜੀ। ਤੁਸੀਂ ਕੁੜਤੇ ਵਗੈਰਾ ਦੇ ਵਿੱਚ, ਜਿਵੇਂ ਪਾਕਿਸਤਾਨੀ ਕੁੜਤੇ ਦੇ ਵਿੱਚ ਇਹ ਗਲਾ ਜਿਹੜਾ ਹੈਗਾ ਬਹੁਤ ਹੀ ਸੋਹਣਾ ਲੱਗਦਾ ਹੁੰਦਾ ਬਣਿਆ ਹੋਇਆ, ਤੇ ਤੁਸੀਂ ਇੱਦਾਂ ਇਹਨੂੰ ਛੋਟਾ ਵੱਡਾ ਵੀ ਜਿਹੜਾ ਹੈਗਾ ਉਹ ਕਰ ਸਕਦੇ ਹੋ, ਠੀਕ ਹੈ। ਬਸ ਹਰੇਕ ਗਲਾ ਜਿਹੜਾ ਹੁੰਦਾ ਉਹ ਸੈਂਟਰ ਦੇ ਵਿੱਚੋਂ ਹੀ ਛੋਟਾ ਵੱਡਾ ਹੁੰਦਾ ਹੁੰਦਾ ਤੇ ਸ਼ੇਪ ਵੀ ਜਿਹੜੀ ਹੈਗੀ ਉਹਦੀ ਖਰਾਬ ਨਹੀਂ ਹੁੰਦੀ ਹੁੰਦੀ ਬਿਲਕੁਲ।
ਤੇ ਹੁਣ ਆਪਾਂ ਤੁਹਾਨੂੰ ਪੰਜਵਾਂ ਤੇ ਲਾਸਟ ਜਿਹੜਾ ਡਿਜ਼ਾਈਨ ਆ ਉਹ ਕੱਟ ਕਰਨਾ ਦੱਸਾਂਗੇ, ਠੀਕ ਹੈ ਜੀ। ਇੱਦਾਂ ਆਪਾਂ ਢਾਈ ਇੰਚ ਤੇ ਨਿਸ਼ਾਨ ਲਗਾ ਲੈਣਾ। ਇਹਦੇ ਵਿੱਚ ਆਪਾਂ ਕੱਟ ਵਰਕ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਬਣਦੇ ਨੇ ਗਲੇ ਦੇ ਵਿੱਚ, ਥੋੜ੍ਹਾ ਜਿਹਾ ਡਿਜ਼ਾਈਨਰ ਗਲਾ ਇਹ। ਤੇ ਇੱਦਾਂ ਆਪਾਂ ਸੱਤ ਇੰਚ ਇਹਦੀ ਲੰਬਾਈ ਰੱਖ ਲੈਣੀ ਆ, ਠੀਕ ਹੈ ਜੀ। ਤੇ ਇਹ ਉੱਪਰੋਂ ਢਾਈ ਲੈ ਲਿਆ ਆਪਾਂ ਤੇ ਇੱਦਾਂ ਆਪਾਂ ਚਾਰ ਇੰਚ ਤੇ ਇੱਕ ਨਿਸ਼ਾਨ ਲਗਾ ਲੈਣਾ। ਤੁਸੀਂ ਸਾਢੇ ਚਾਰ ਤੇ ਵੀ ਲਗਾ ਸਕਦੇ ਹੋ, ਠੀਕ ਹੈ। ਚਾਰ ਇੰਚ ਤੇ ਮੈਂ ਇੱਦਾਂ ਇਹਨੂੰ ਹਾਫ ਕਰਕੇ ਨਿਸ਼ਾਨ ਲਗਾ ਲਿਆ, ਠੀਕ ਹੈ। ਤੇ ਉਸ ਤੋਂ ਬਾਅਦ ਇੱਧਰੋਂ ਆਪਾਂ ਤਿੰਨ ਇੰਚ ਲੈ ਲਿਆ, ਠੀਕ ਹੈ ਜੀ। ਤੇ ਤਿੰਨ ਇੰਚ ਤੇ ਆਪਾਂ ਇੱਦਾਂ ਇਹਦਾ ਹਾਫ ਕਰ ਲਿਆ, ਠੀਕ ਹੈ। ਤੇ ਜਿਹੜਾ ਹੁਣ ਉੱਪਰ ਢਾਈ ਵਾਲਾ ਨਿਸ਼ਾਨ ਸੀ, ਆਪਾਂ ਉਹਨੂੰ ਇਸ ਤਰੀਕੇ ਨਾਲ ਤਿੰਨ ਵਾਲੇ ਨਾਲ ਪਹਿਲਾਂ ਮਿਲਾ ਕੇ ਫਿਰ ਇਸ ਤਰੀਕੇ ਨਾਲ ਉਹਦੀ ਜਿਹੜੀ ਹੈਗੀ ਆ ਨੀਚੇ ਤੋਂ ਆਪਾਂ ਸ਼ੇਪ ਜਿਹੜੀ ਹੈਗੀ ਉਹ ਪਾਨ ਦੇ ਪੱਤੇ ਵਾਂਗੂ ਰੱਖ ਲੈਣੀ ਹੈ, ਠੀਕ ਹੈ। ਤੇ ਅੱਧਾ ਇੰਚ ਜਿਹੜਾ ਹੈਗਾ ਉਹ ਨੀਚੇ ਨੂੰ ਚਲਾ ਜਾਊ। ਹੁਣ ਜਿਹੜਾ ਹਾਫ ਵਾਲਾ ਨਿਸ਼ਾਨ ਆ ਨਾ, ਉੱਥੋਂ ਆਪਾਂ ਇੱਦਾਂ ਗੁਲਾਈ ਦੇ ਵਿੱਚ ਇੱਕ ਡਿਜ਼ਾਈਨ ਬਣਾਉਣਾ, ਇਹ ਕੱਟ ਵਰਕ ਦਾ ਡਿਜ਼ਾਈਨ ਬਣ ਜੂਗਾ। ਤੇ ਉਸ ਤੋਂ ਅੱਗੇ ਆਪਾਂ ਫੇਰ ਇੱਕ ਕੱਟ ਵਰਕ ਦਾ ਜਿਹੜਾ ਹੈਗਾ ਡਿਜ਼ਾਈਨ ਬਣਾਉਣਾ, ਠੀਕ ਹੈ ਜੀ। ਤੇ ਇਸੇ ਸ਼ੇਪ ਦੇ ਵਿੱਚ ਆਪਾਂ ਹੁਣ ਇਹਦੀ ਕਟਿੰਗ ਕਰ ਲਵਾਂਗੇ, ਠੀਕ ਹੈ। ਹੁਣ ਜਿੱਥੇ ਆਪਾਂ ਕੱਟ ਵਰਕ ਆਪਣਾ ਸ਼ੁਰੂ ਹੁੰਦਾ, ਉੱਥੋਂ ਹੀ ਆਪਾਂ ਇਹਦੀ ਜਿਹੜੀ ਹੈਗੀ ਆ ਉਹ ਕਟਿੰਗ ਕਰ ਲਵਾਂਗੇ, ਠੀਕ ਹੈ ਜੀ। ਤੇ ਇਹ ਜਿਹੜੇ ਕੱਟ ਵਰਕ ਨੇ ਪੂਰੀ ਫਿਨਿਸ਼ਿੰਗ ਦੇ ਨਾਲ ਤੁਸੀਂ ਕੱਟਣੇ ਨੇ ਤਾਂ ਕਿ ਇਹ ਚੰਗੇ ਤਰੀਕੇ ਨਾਲ ਬਾਹਰ ਆ ਸਕਣ, ਠੀਕ ਹੈ। ਫਿਰ ਇਹਦੀ ਸ਼ੇਪ ਜਿਹੜੀ ਹੈਗੀ ਆ ਉਹ ਸੋਹਣੀ ਲੱਗਦੀ ਹੁੰਦੀ ਹੈ। ਜਿਸ ਹਿਸਾਬ ਨਾਲ ਹੁਣ ਆਪਾਂ ਨਿਸ਼ਾਨ ਲਗਾਏ ਨੇ, ਉਸ ਹਿਸਾਬ ਨਾਲ ਆਪਾਂ ਇਹਦੀ ਕਟਿੰਗ ਕਰ ਲੈਣੀ ਹੈ, ਠੀਕ ਹੈ ਜੀ। ਤੇ ਇੱਕ ਇੱਕ ਇੰਚ ਦਾ ਮਾਰਜਨ ਛੱਡਦੇ ਹੋਏ ਆਪਾਂ ਇਹਦੀ ਕਟਿੰਗ ਕਰ ਲੈਣੀ ਹੈ, ਠੀਕ ਹੈ। ਇਹ ਸਿੰਪਲ ਜਿਹਾ ਡਿਜ਼ਾਈਨ ਜਿਹੜਾ ਹੈਗਾ ਬਹੁਤ ਹੀ ਸੋਹਣਾ ਲੱਗਦਾ ਹੁੰਦਾ, ਠੀਕ ਹੈ। ਤੇ ਦੇਖੋ ਆ ਕਟ ਵਰਕ ਨੇ ਜਿਹੜੇ ਉਹ ਚੰਗੀ ਤਰੀਕੇ ਨਾਲ ਤੁਹਾਡੇ ਬਾਹਰ ਆਉਣੇ ਚਾਹੀਦੇ ਨੇ, ਠੀਕ ਹੈ। ਫਿਰ ਇਹਦਾ ਡਿਜ਼ਾਈਨ ਜਿਹੜਾ ਹੈਗਾ ਉਹ ਚੰਗੀ ਤਰੀਕੇ ਨਾਲ ਬਾਹਰ ਨਿਕਲ ਕੇ ਆਉਂਦਾ ਹੁੰਦਾ। ਤੇ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਡਿਜ਼ਾਈਨ ਹੈਗਾ ਉਹ ਇੱਦਾਂ ਬਣ ਕੇ ਰੈਡੀ ਹੋ ਜਾਊਗਾ। ਤੁਸੀਂ ਆਪਣੇ ਹਿਸਾਬ ਨਾਲ ਜਿਹੜੇ ਹੈਗੇ ਨੇ ਉਹ ਗਲੇ ਘਰ ਹੀ ਕੱਟ ਕਰ ਸਕਦੇ ਹੋ, ਕਿਉਂਕਿ ਜਿਹੜੇ ਬਾਜ਼ਾਰੂ ਗਲੇ ਹੁੰਦੇ ਨੇ ਉਹਨਾਂ ਦੀ ਸ਼ੇਪ ਵੀ ਵਧੀਆ ਨਹੀਂ ਹੁੰਦੀ ਹੈਗੀ ਤੇ ਉਹ ਬੈਠਦੇ ਵੀ ਸਹੀ ਤਰੀਕੇ ਨਾਲ ਨਹੀਂ ਹੁੰਦੇ, ਠੀਕ ਹੈ। ਤੇ ਤੁਸੀਂ ਜੇ ਇਹ ਗਲੇ ਦੇ ਵਿੱਚ ਦੋ ਕੱਟ ਵਰਕ ਹੋਰ ਬਣਾਉਣੇ ਨੇ ਤਾਂ ਤੁਸੀਂ ਇੱਦਾਂ ਉੱਪਰੋਂ ਹੋਰ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਉਹ ਤੁਹਾਡੀ ਮਰਜ਼ੀ ਹੈ ਜੇ ਤੁਸੀਂ ਸਾਰੇ ਤੇ ਬਣਾਉਣੇ ਨੇ ਕੱਟ ਵਰਕ। ਜੇ ਤੁਸੀਂ ਵੱਡਾ ਛੋਟਾ ਕਰਨਾ ਹੋਵੇ, ਬਸ ਨੀਚੇ ਤੋਂ ਇੱਦਾਂ ਇਕੱਠਾ ਕਰ ਦੇਣਾ ਗਲੇ ਨੂੰ ਤੇ ਇਹ ਜਿਹੜਾ ਗਲਾ ਹੈਗਾ ਉਹ ਛੋਟਾ ਹੋ ਜਾਊਗਾ, ਠੀਕ ਹੈ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜਿਹੜੇ ਨੈਕ ਨੇ ਉਹ ਕਟਿੰਗ ਕਰਕੇ ਦੇਖਿਓ, ਬਿਲਕੁਲ ਪਰਫੈਕਟ ਬੈਠਣਗੇ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।